ਸਾਰੇ ਹੀ ਕਬੂਤਰ ਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ ਹੁਸ਼ਿਆਰਪੁਰ ਕਬੂਤਰ ਬਾਜ਼ੀ ਚੈਨਲ ਵਿੱਚ ਸਵਾਗਤ ਆ ਸਾਰੇ ਭਰਾਵਾਂ ਦਾ ਵੈਲਕਮ ਸੋ ਅੱਜ ਭਰਾਵੋ ਸ਼ੌਂਕ ਕਰਵਾਵਾਂਗੇ ਤੁਹਾਨੂੰ ਕਬੂਤਰਾਂ ਦਾ ਤੇ ਜਿਹੜੇ ਕਬੂਤਰ ਆਪਾਂ ਨੇ ਉਡਾਰੇ ਪਾਏ ਆ ਉਹਨਾਂ ਦਾ ਵੀ ਸ਼ੌਂਕ ਕਰਵਾਵਾਂਗੇ ਅੱਜ ਤੁਹਾਨੂੰ ਤਾਂ ਦੱਸੋ ਕਿੱਦਾਂ ਲੱਗਦੇ ਆ ਕਬੂਤਰ ਤੁਹਾਨੂੰ ਤੇ ਬਾਕੀ ਮੌਸਮ ਫਿਰ ਤੋਂ ਖਰਾਬ ਹੋ ਗਿਆ ਸ਼ਾਮ ਦਾ ਟਾਈਮ ਆ ਬੱਦਲ ਬਣ ਗਿਆ ਤੇ ਬੈਰੀ ਜੜੀ ਆ ਉਹ ਫੇਰ ਤੋਂ ਸਰਗਰਮ ਜੀ ਹੋ ਗਈ ਆ ਰੋਜ਼ ਪੈਂਦੀ ਆ ਆ ਰੋਜ਼ ਹੀ ਸੁੱਟ ਜਾਂਦੀ ਆ ਕਬੂਤਰ ਪੰਜ ਪੰਜ ਮਿੰਟ ਬਾਅਦ ਉੱਠ ਕੇ ਆਉਂਦੀ ਆ ਪੰਜ ਪੰਜ ਮਿੰਟ ਬਾਅਦ ਇੱਕ ਸੁੱਟ ਕੇ ਤੁਰ ਜਾਂਦੀ ਦੂਸਰਾ ਲੈਣ ਆ ਜਾਂਦੀ ਦੂਸਰਾ ਸੁੱਟ ਜਾਂਦੀ ਤੀਸਰਾ ਲੈਣ ਆ ਜਾਂਦੀ ਕਹਿੰਦਾ ਭਾਵਾ ਕਿ ਚਲੋ ਹੱਥ ਅੱਜ ਤੱਕ ਉੱਤੇ ਕੋਈ ਨਹੀਂ ਆਪਣਾ ਕਬੂਤਰ ਲੱਗਾ ਬਚਾ ਹੀ ਹੁੰਦਾ ਪਿਆ ਹਜੇ ਤੱਕ ਤੇ ਆਣੇ ਆਪਣੇ ਵੱਡੇ ਜੋੜੇ ਆਪਾਂ ਨੇ ਸਾਹਮਣੇ ਇੱਟਾਂ ਲਗਾ ਦਿੱਤੀਆਂ ਖੁੱਡਿਆਂ ਤੇ ਕਿਉਂਕਿ ਥਾਂ ਥੋੜਾ ਕੱਚਾ ਸੀ ਆਪਣਾ ਤੇ ਜਦੋਂ ਬੱਦਲ بارش ਹੁੰਦੀ ਸੀਗੀ ਤੇ ਫਿਰ ਇੱਥੇ ਕਮਸਾਨ ਜਿਆ ਮੱਚ ਜਾਂਦਾ ਸੀਗਾ ਗਾਰਾ ਜਿਆ ਹੋ ਜਾਂਦਾ ਸੀ ਦਾਣੇ ਦੋਨੇ ਪਾਣੇ ਓਖੇ ਹੁੰਦੇ ਸੀਗੇ ਤੇ ਫਿਰ ਆਪਾਂ ਨੇ ਇੱਕ ਤੇ ਲੰਘਣ ਵਾਸਤੇ ਆਪਾਂ ਨੂੰ ਵਧੀਆ ਹੋ ਗਿਆ ਤੇ ਦੂਸਰਾ ਕਬੂਤਰਾਂ ਨੂੰ ਦਾਣਾ ਪਾਣੀ ਪਾਉਣਾ ਸੋਖਾ ਹੋ ਗਿਆ ਲਓ ਜੀ ਜੀ ਕਬੂਤਰ ਆਪਣੇ ਆ ਕਬੂਤਰੀ ਇੱਕ ਫੜੀ ਸੀ ਆਪਾਂ ਨੇ ਮਿਲਦਾ ਦੋ ਢਾਈ ਮਹੀਨੇ ਹੋ ਗਏ ਇਹਨੂੰ ਕੋਈ ਲੈਣ ਵਾਸਤੇ ਨਹੀਂ ਆਇਆ ਤੇ ਆਪਣੇ ਕੋਲ ਹੀ ਅਗੇਜ ਗਈ ਆ ਉੜਦੀ ਆ ਕਬੂਤਰੀ ਤੇ ਜੇ ਹੁਣ ਵੀ ਕੋਈ ਭਰਾ ਨਿਸ਼ਾਨੀ ਦੱਸ ਦਵੇ ਤੇ ਲੈ ਕੇ ਜਾ ਸਕਦਾ ਇਹ ਰੰਗ ਚੈੱਕ ਕਰਦੇ ਪਏ ਸੀ ਤੇ ਇਹਦੇ ਲਗਾ ਦਿੱਤਾ ਕੱਲਾ ਹੋਣ ਕਰਕੇ ਦੀ ਅੱਖ ਵਿੱਚ ਰੰਗ ਡੁੱਲ ਗਿਆ ਤੇ ਥੋੜੇ ਟਾਈਮ ਬਾਅਦ ਅੱਖ ਜੀ ਥੋੜੀ ਖਰਾਬ ਵੀ ਹੋਈ ਏ ਦੀ ਤੇ ਪਰ ਹੁਣ ਸੈਟ ਆ ਉੜਦੀ ਆ ਆਪਣੀ ਕੋ ਕਬੂਤਰੀ ਠੀਕ ਆ ਜੀ 2 2.5 ਮਹੀਨੇ ਪਹਿਲਾਂ ਦੀ ਆ ਇਹ ਵੀ ਦੱਸ ਦਿਨਾ ਮੈਂ ਵਿਚਲੇ ਪਰ ਇਹਦੇ ਪੱਟੇ ਹੋਏ ਸੀਗੇ ਖੁੱਡਿਆ 'ਚ ਹਨੇਰਾ ਹੋ ਗਿਆ ਤੇ ਬਾਹਰ ਵਾਲੀਆਂ 5 5 ਕੰਨੀਆਂ ਇਹਦੀ ਆ ਚੁੱਕੀਆਂ ਸੀਗੀਆਂ ਇਹ ਆਪਣੇ ਯਾਰ ਦੋਸਤ ਨੇ ਕਿਸੇ ਨੇ ਫੜੀ ਸੀਗੀ ਉਹਨੇ ਦਿੱਤੀ ਆਪਾਂ ਨੂੰ ਤੇ ਹੁਣ ਵੀ ਜੇ ਕਿਸੇ ਭਰਾ ਨੂੰ ਚੇਤਾ ਆ ਜਾਵੇ ਕਿਸੇ ਦੀ ਨਿਕੜੀ ਸੀ ਜਾਂ ਕਿੱਦਾਂ ਸੀ ਉਹ ਲੈ ਕੇ ਜਾ ਸਕਦਾ ਕੋਈ ਚੱਕਰ ਵਾਲੀ ਗੱਲ ਨਹੀਂ ਗਈ ਕਿਉਂਕਿ ਆਪਾਂ ਵੀਡੀਓ ਘੱਟ ਪਾਈ ਦੀ ਆ ਫਿਰ ਸਾਰੇ ਕਹਿਣ ਲੱਪਨਦੇ ਸਾਡੀ ਆ ਸਾਡੀ ਆ ਤੇ ਆਪਾਂ ਕਿਸੇ ਦੀ ਰੱਖਦੇ ਤੇ ਹੈ ਨਹੀਂ ਚੀਜ਼ ਤੇ ਵਧੀਆ ਉੱਟਦੀ ਆ ਕਹਿੰਦਾ ਭਾਵਕ ਟਾਈਮ ਲੌਂਦੀ ਆ ਕਬੂਤਰੀ ਬਹੁਤ ਜ਼ਿਆਦਾ ਜ਼ੋਰ ਮਾਰਦੀ ਆ ਤੇ ਛਤਰੀ ਤੇ ਬਿੰਦੀ ਬਿੰਦੀ ਬਹੁਤ ਟਾਈਮ ਕਰ ਦਿੰਦੀ ਆ ਤਾਂ ਕਰਕੇ ਮੈਂ ਕਹਿਣਾ ਪਿਆ ਕਿ ਜ਼ਰੂਰੀ ਨਹੀਂ ਗਾ ਕਿ ਮਾੜੀ ਆ ਤੇ ਆਪਾਂ ਹੁਣ ਚੈੱਕ ਕਰਕੇ ਦੇਣ ਲੱਗੇ ਆ ਚੰਗੀ ਕਬੂਤਰੀ ਆ ਠੀਕ ਆ ਉਦਾਂ ਨਹੀਂ ਗਈ ਆਪਾਂ ਨੇ ਦੇਣੀ ਕਿਉਂਕਿ ਆਪਣੇ ਕੋ ਗਿੱਜੀ ਆ ਉੜਦੀ ਆ ਜੇਦੀ ਹੋ ਗਈ ਉਹ ਹੀ ਦੱਸੇ ਤੇ ਆਹ ਵਾਲੇ ਬੱਚੇ ਮੇਰੇ ਵੀਰ ਭਰਾਵਾ ਆਪਾਂ ਤਿਆਰ ਕਰਦੇ ਪਏ ਆ ਖੁੱਡੇ ਚ ਹਨੇਰਾ ਹੋ ਗਿਆ ਬੱਦਲ ਹੁਣ ਕਰਕੇ ਬਾਹਰ ਹੀ ਕੱਢਦੇ ਆ ਇਹਨਾਂ ਨੂੰ ਇੰਨੀ ਬਾਜੀ ਆ ਬੱਚਾ ਛੱਡਣ ਦਾ ਇਰਾਦਾ ਆਪਣਾ ਕਰੋ ਮੇਰੇ ਵੀਰਪਰਾ ਸ਼ੌਂਕ ਇਹਦਾ ਕਿੱਦਾਂ ਲੱਗਦਾ ਤੁਹਾਨੂੰ ਇਹ ਕਾ ਕਬੂਤਰੀ ਆ ਰੰਗ ਆ ਪਰ ਥੋੜੇ ਚੁਲਮੇ ਕਬੂਤਰਾਂ ਨੂੰ ਲਗਾਏ ਨੇ ਥੱਲੋਂ ਆਪਾਂ ਬੈਠਣ ਤਾਂ ਹਰੀ ਕੀਤੀ ਹੋਈ ਆ ਤੇ ਇੱਕ ਪੱਲਾ ਇਹਦਾ ਸੰਤਰੀ ਕੀਤਾ ਹੋਇਆ ਆ ਇੱਕ ਆ ਬੱਚਾ ਆ ਕਾਲਾ ਚੀਨਾ ਤੇ ਦੇਖੋ ਬੱਚਾ ਆਪਣਾ ਇੱਧਰ ਬੈਠਾ ਆ ਸ਼ਾਖਾ ਬਸ ਇਦਾਂ ਮਾੜਾ ਮੋਟਾ ਸ਼ੌਂਕ ਜੇ ਕਰਨਾ ਸ਼ੁਰੂ ਕੀਤਾ ਹਜੇ ਤੱਕ ਬੈਰੀ ਨਹੀਂ ਜੀਣ ਦਿੰਦੀ ਭਈ ਆ ਬੱਚਾ ਇਹਦੇ ਹਰੇ ਡੰਡੇ ਮਾਰੇ ਆ ਤੇ ਪਰਿਓ ਗੁਲਾਬੀ ਚਾਲਰ ਜੀ ਬਣਾਈ ਆ ਸੰਤਰੀ ਚਾਲਰ ਠੀਕ ਆ ਭਰਾਵੋ ਕਬੂਤਰ ਸਾਰੇ ਹੀ ਉੱਡਣ ਨੂੰ ਤਿਆਰ ਆ ਇੱਕ ਕੰਮ ਬਹੁਤ ਲੋਟ ਆਇਆ ਕਬੂਤਰ ਮਰਨ ਤੋਂ ਬਚਾਅ ਕਿਹੜੇ ਤਰੀਕੇ ਨਾਲ ਰਿਹਾ ਨਹੀਂ ਤੇ ਕਈ ਵਾਰ ਕਬੂਤਰ ਮਰਨੇ ਸ਼ੁਰੂ ਹੋ ਜਾਂਦੇ ਆ ਖੰਭ ਜਦੋਂ ਸਾਰੇ ਪੱਟ ਦੇ ਦਈਦੇ ਨੇ ਆਪਾਂ ਨੇ ਦੋ ਬਾਰੀ ਕਰਕੇ ਪਰ ਪੱਟੇ ਕਬੂਤਰਾਂ ਦੇ ਜਿਹੜੇ ਕੱਚਾਂ ਵਿੱਚ ਪਰ ਸੀਗੇ ਕਹਿੰਦਾ ਭਾਵ ਕਿ ਜਿਹੜੇ ਬੱਚੇ ਸੀ ਜਿਨ੍ਹਾਂ ਨੇ ਹਜੇ ਤੱਕ ਮੰਨ ਲਓ ਇੱਕ ਇੱਕ ਦੋ ਦੋ ਕੜੀ ਛੁੱਟੀ ਸੀਗੀ ਉਹਨਾਂ ਦੇ ਪਰ ਆਪਾਂ ਨੂੰ ਉੱਪਰੋਂ ਪੰਜ ਪੰਜ ਖਿੱਚ ਦਿੱਤੇ ਸੀਗੇ ਉੱਪਰ ਵਾਲੇ ਵੱਡੇ ਪਰ ਤੇ ਉਹ ਜਦੋਂ ਪੂਰੇ ਹੋਣ ਤੇ ਆ ਗਏ ਥੋੜੇ ਥੋੜੇ ਰਹਿ ਗਏ ਤੇ ਕਹਿੰਦਾ ਭਾਬਾ ਉਦੋਂ ਨੂੰ ਉਹ ਜਿਹੜੀਆਂ ਆਪਾਂ ਪੰਜ-ਪੰਜ ਸੁੱਟੇ ਸੀ ਤੇ ਚਾਰ-ਚਾਰ ਉਹਨਾਂ ਨੇ ਵਿਚਲੀਆਂ ਵੀ ਝਾੜ ਲਈਆਂ ਸੀ ਜਾਂ ਤਿੰਨ-ਤਿੰਨ ਝਾੜ ਲਈਆਂ ਸੀ ਠੀਕ ਹੈ ਇੱਕ-ਇੱਕ ਰਹਿ ਗਈ ਸੀ ਵਿੱਚ ਉਹ ਆਪਾਂ ਨੇ ਖਿੱਚੀ ਨਹੀਂ ਫਿਰ ਆਪਾਂ ਨੇ ਉਹਦੇ ਕੱਛਾਂ ਵਾਲੇ ਵੀ ਖਿੱਚ ਦਿੱਤੇ ਤੇ ਪੂਛਾਂ ਵੀ ਖਿੱਚ ਦਿੱਤੀਆਂ ਤੇ ਮੈਨੂੰ ਜਿੱਥੇ ਤੱਕ ਲੱਗਦਾ ਆ ਕਿ ਮਹੀਨੇ ਤੋਂ ਪਹਿਲਾਂ ਹੀ ਉਹ ਵਾਲੇ ਪਰ ਸਾਰੇ ਬਰਾਬਰ ਉਹ ਚੱਲੇ ਆ ਕਬੂਤਰਾਂ ਦੇ ਕੱਛਾਂ ਵਾਲੇ ਪਰ ਉਹ ਜਲਦੀ ਆ ਜਾਂਦੇ ਆ ਤੇ ਉਹ ਬਹੁਤ ਕੰਮ ਲੋਟ ਆਇਆ ਕੋਚੀਤੀ ਆ ਗਏ ਪਰ ਉਹ ਬੜੇ ਹਜੇ ਤੱਕ ਦੂਜੇ ਕਹਿੰਦਾ ਭਾਵ ਹੈ ਕਿ ਪੂਰੇ ਹੋਏ ਆ ਉਹ ਵੀ ਨਾਲ ਹੀ ਰਲ ਚੱਲੇ ਆ ਵੱਡੇ ਪਰ ਹਜੇ ਤੱਕ ਪੂਰੇ ਹੋਏ ਹੀ ਆ ਹਿਸਾਬ ਨਾਲ ਤੇ ਜਿਹੜੇ ਆਪਾਂ ਬਾਅਦ ਵਿੱਚ ਪੱਟੇ ਆ ਤਕਰੀਬਨ ਲਾਦਾ ਮਹੀਨਾ ਬਾਅਦ ਉਹ ਵੀ ਨਾਲ ਹੀ ਰਲ ਚੱਲੇ ਆ ਠੀਕ ਹੈ ਇਕੱਠੇ ਹੀ ਪਰ ਉਹ ਕਹਿੰਦਾ ਭਾਅ ਕਬੂਤਰ ਸਰ ਹੋ ਚੱਲੇ ਆ ਤੇ ਪੂਛਾਂ ਵੀ ਪੋਟਾ ਪੋਟਾ ਨਿਕਲ ਆਈਆਂ ਡੇਢ ਡੇਢ ਪੋਟਾ ਬੈਠੇ ਆ ਕਬੂਤਰ ਦੇਖ ਸਕਦੇ ਹੋ ਤੁਸੀਂ ਤੇ ਕਬੂਤਰਾਂ ਨੂੰ ਕੋਈ ਫਰਕ ਵੀ ਨਹੀਂ ਪਿਆ ਇਹਦੇ ਨਾਲ ਤਗੜੇ ਆ ਕਬੂਤਰ ਪੂਰੇ ਤੇ ਆ ਤਰੀਕੇ ਨਾਲ ਆਪਣੇ ਪੱਟ ਕੇ ਦੇਖੇ ਇਸ ਵਾਰੀ ਕਬੂਤਰ ਤੇ ਕੁਛ ਵੱਡੇ ਕਬੂਤਰ ਸੀਗੇ ਜਿਨ੍ਹਾਂ ਦੀ ਆਪਾਂ ਨੇ ਬਾਹਰ ਲਿਆਂ 10-10 ਪੱਟੀਆਂ ਸੀਗੀਆਂ ਨਾ ਉਹਦੀਆਂ ਕੱਛਾਂ ਪੱਟੀਆਂ ਤੇ ਨਾ ਹੀ ਉਹਦੀਆਂ ਪੂਛਾਂ ਪੱਟੀਆਂ ਆਪਾਂ ਨੇ ਉਹ ਵੈਸੇ ਹੀ ਸਾਰ ਬੈਠੇ ਆਪਣੇ ਕੋਲ ਠੀਕ ਹੈ ਤੇ ਮੇਰੇ ਵੀਰ ਭਰਾ ਇਦਾਂ ਕਰ ਲਿਆ ਕਰੋ ਜਿਨ੍ਹਾਂ ਕੋਲ ਕਲੀਆਂ ਦੇ ਵਿੱਚ ਹਜੇ ਤੱਕ ਬੱਚੇ ਹੁੰਦੇ ਆ ਇੱਕ ਇੱਕ ਦੋ ਦੋ ਕਲੀ ਛਾੜਦੇ ਆ ਕੋਈ ਇਦਾਂ ਕਰਕੇ ਐਡਵਾਂਸ ਵਿੱਚ ਹੀ ਪਰ ਪੱਟ ਲੈਣ ਬਾਕੀ ਸਾਡੇ ਇੱਧਰ ਜਿਹੜੀ ਕਬੂਤਰਬਾਜੀ ਹੈ ਥੋੜੀ ਲੇਟ ਸ਼ੁਰੂ ਹੁੰਦੀ ਹੈ ਬੈਰੀ ਆਵਾਜ਼ ਦੇ ਕਾਰਨ ਤੇ ਕਹਿੰਦਾ ਭਾ ਮਾਨਸਾ ਏਰੀਆ ਨੇ ਉਧਰ ਏਰੀਏ ਵੱਲ ਅਧੀਆਂ ਬਾਜ਼ੀਆਂ ਛੱਡ ਵੀ ਲਈਆਂ ਆ ਕਬੂਤਰਬਾਜ਼ਾਂ ਨੇ ਤੇ ਹਾਲੀ ਹਾਲ ਅਜ ਆਪਣੀ ਸਟਾਰਟਿੰਗ ਵੀ ਨਹੀਂ ਗਈ ਹੋਈ ਹਜੇ ਤੱਕ ਇੱਕ ਵੀ ਬਾਜੀ ਹਜੇ ਤੱਕ ਛੱਡੀ ਨਹੀਂ ਹਜੇ ਤੱਕ ਕਬੂਤਰ ਘਰੇ ਨਹੀਂ ਟਾਈਮ ਕਰਦੇ ਪੇ ਮੁੱਕ ਦੀ ਗੱਲ ਕਰੀਏ ਤੇ ਠੀਕ ਆ ਜੀ ਥੋੜੇ ਸਾਰੇ ਬੰਦੇ ਮੁੱਲ ਲੈਣ ਵਾਲੇ ਵੀ ਕਹਿ ਦਿੰਦੇ ਆ ਵਿੱਚ ਕਿ ਆਪਾਂ ਨੂੰ ਭਾਈ 7 ਤੋਂ 7 ਵਾਲਾ ਚਾਹੀਦਾ ਠੀਕ ਆ ਨਾ ਤੇ ਮੁੱਕ ਦੀ ਗੱਲ ਕਰੀਏ ਆਪਣੇ ਕੋ ਕਬੂਤਰ ਇਹੋ ਜਿਹੇ ਆ ਜਿਹੜੇ ਘੰਟਾ ਵੀ ਨਹੀਂ ਲੋਂਦੇ ਉਹਨਾਂ ਪਿੱਛੇ ਮਿਹਨਤ ਬੜੀ ਕਰਨੀ ਪੈਂਦੀ ਫੇਰ ਉਹ 7 ਤੋਂ 7 ਜਾਂਦੇ ਆ ਠੀਕ ਆ ਤੇ ਮੁੱਕ ਦੀ ਗੱਲ ਇਹੀ ਆ ਕਿ ਸਾਨੂੰ ਵੀ ਇਦਾਂ ਲੱਗਣ ਲੱਗ ਪੈਂਦਾ ਕਿ ਇਹ ਕਬੂਤਰ ਨਹੀਂ ਕਿ ਉੱਡਨੇ ਇਹ ਕਬੂਤਰ ਨਹੀਂ ਉੱਡਨੇ ਸਾਨੂੰ ਵੀ ਇਦਾਂ ਲੱਗਦਾ ਆ ਕਿ ਯਾਰ ਇਹ ਘੰਟੇ ਤੋਂ ਉੱਪਰ ਜਾਂਦੇ ਹੀ ਨਹੀਂਗੇ ਪਰ ਟਾਈਮ ਹੁੰਦਾ ਕਬੂਤਰ ਦਾ ਖੁੱਲਣ ਦਾ ਜਦੋਂ ਕਬੂਤਰ ਪੂਰੀ ਤਰ੍ਹਾਂ ਖੁੱਲਦਾ ਆ ਪਤਾ ਰਿਜ਼ਲਟ ਦਾ ਉਦੋਂ ਹੀ ਮਿਲਦਾ ਤੇ ਮੈਂ ਘੱਟੋ ਘੱਟ 12 13 ਢਾਈਆਂ ਕਰਵਾ ਦਿੱਤੀਆਂ 2 ਢਾਈ ਘੰਟੇ ਤੋਂ ਨਹੀਂ ਬਦੇ ਕਬੂਤਰ ਠੀਕ ਆ ਤੇ ਥੋੜੀ ਜੀ ਸੈਟਿੰਗ ਕਰਨ ਤੋਂ ਬਾਅਦ ਆ ਬੱਚਾ ਫਿਰ ਉਦਨ ਬੈਠਦਾ ਨਹੀਂ ਸੀ ਪਿਆ ਆ ਵਾਲਾ ਸੰਤਰੀ ਪੂਸ਼ ਵਾਲਾ ਠੀਕ ਆ ਕਬੂਤਰਾਂ ਨੂੰ ਦੇਖਣਾ ਪੈਂਦਾ ਆ ਇਹ ਬੱਚਾ ਉਦਨ ਬੜੀ ਮੁਸ਼ਕਲ ਨਾਲ ਉਤਾਰਿਆ ਮੈਂ ਬੈਠਦਾ ਨਹੀਂ ਸੀ ਬੱਚਾ ਉਦੋਂ ਲੱਗਦਾ ਸਾਢੇ 5 ਘੰਟੇ ਲਾ ਗਿਆ ਏ ਉਹ ਵੀ ਇਹਦੇ ਨਾਲ ਦਾ ਕਬੂਤਰ ਥੋੜਾ ਸ਼ਰੀਫ ਸੀ ਜਿਹੜਾ ਉਹ ਬੈਠ ਗਿਆ ਤੇ ਇਹਨੂੰ ਬਹਿਣਾ ਪੈ ਗਿਆ ਫਿਰ ਤੇ ਜੇਕਰ ਜਿੰਨਾ ਚਿਰ ਉਹ ਉੱਡਦਾ ਸੀ ਓਨਾਂ ਚਿਰ ਇਹਦੀ ਕੋਈ ਗਾਰੰਟੀ ਨਹੀਂ ਉੱਪਰੋਂ ਨੇਰੀ ਚੱਲਦੀ ਸੀ ਤੇ ਬੈਰੀ ਵੀ ਬਹੁਤ ਪੈਂਦੀ ਪਈ ਸੀਗੀ ਤੇ ਮੈਂ ਕਿਹਾ ਅੱਜ ਕੰਮ ਖਰਾਬ ਹੋ ਜਾਣਾ ਆ ਤੇ ਪਰ ਉਦੋਂ ਇਹਨੇ ਬਹੁਤ ਚੰਗਾ ਟਾਈਮ ਲਾਇਆ ਬੱਚੇ ਨੇ ਕਿਉਂਕਿ ਮਾਪੇ ਰਿਜ਼ਲਟੜਾ ਬੱਚੇ ਉੱਡਨੇ ਹੁੰਦੇ ਆ ਉਹਨਾਂ ਦੇ ਠੀਕ ਹੈ ਨਾ ਤੇ ਬਸ ਇਹ ਆ ਕਿ ਕਾਲੇ ਨਾ ਪਿਆ ਕਰੋ ਤੇ ਜਾਂ ਤੁਹਾਡੇ ਕੋ ਕਬੂਤਰਾਂ ਦੀ ਥੋੜੀ ਸੈਟਿੰਗ ਹਿੱਲੇ ਜਾਂਦੀ ਆ ਠੀਕ ਆ ਹੁਣ ਆਪਾਂ ਵੀ ਸੰਤੁਸ਼ਟੀ ਕੀਤੀ ਐ ਲੋਕੀ ਕਹਿੰਦੇ ਆ 10 ਡਾਈਆਂ ਸੁੱਕੀਆਂ ਕਰਾ ਕੇ ਤੇ ਫਿਰ ਬਾਰੀਆਂ ਤੇ ਕਰ ਲੈਣੇ ਆ ਤੇ ਫਿਰ ਪਾਣੀ ਤੇ ਕਰ ਲੈਣੇ ਆ ਬਾਰੀਆਂ ਤੇ ਕਿਦਾਂ ਕਰ ਲਈਏ 12 13 ਡਾਈਆਂ ਕਰਵਾਤੀਆਂ ਮੈਨੂੰ ਲੱਗਦਾ ਛੇ ਤੋਂ ਜ਼ਿਆਦਾ ਹੀ ਕਰਵਾਤੀਆਂ ਹੁਣ ਤੇ ਬੱਚੇ 2 2.5 ਘੰਟੇ ਤੋਂ ਉੱਪਰ ਨਹੀਂ ਹੋਏ ਠੀਕ ਆ ਇਹਨਾਂ ਨੂੰ ਰੈਸਟ ਪਾਉਣੀ ਕਿਦਾਂ ਸ਼ੁਰੂ ਕਰ ਦਈਏ ਬੰਦੀ ਕਿਦਾਂ ਦੇ ਦਈਏ ਤੇ ਪਾਣੀ ਕਿਦਾਂ ਚਕਾ ਦਈਏ ਠੀਕ ਹੈ ਇਹ ਤਾਂ ਕਬੂਤਰ ਤੇ ਡਿਪੈਂਡ ਕਰਦਾ ਕਬੂਤਰ ਤੁਸੀਂ ਦੇਖਣਾ ਹੁੰਦਾ ਤੁਹਾਡਾ ਕਬੂਤਰ ਬਣ ਗਿਆ ਕਿ ਨਹੀਂ ਬਣ ਗਿਆ ਸਹੀ ਨਾ ਤੇ ਸਾਡੇ ਇਧਰ ਪਾਣੀ ਹੈ ਜਿਹੜਾ ਉਹ ਵੀ ਥੋੜਾ ਹਲਕਾ ਆ ਬਾਏ ਵਾਦੀ ਵਾਲਾ ਪਾਣੀ ਆ ਤੇ ਕਬੂਤਰਾਂ ਨੂੰ ਬਾਏ ਵਾਦੀ ਉਹ ਪਾਣੀ ਨਾਲ ਬਹੁਤ ਜ਼ਿਆਦਾ ਹੁੰਦੀ ਆ ਆਪਣੇ ਏਰੀਆ ਤੇ ਜਿਹੜਾ ਪਾਣੀ ਆ ਇਹ ਵੀ ਚੀਜ਼ ਹੁੰਦੀ ਆ ਭਰਾਵੋ ਇਹ ਵੀ ਚੀਜ਼ ਨੂੰ ਆਪਣੇ ਨੋਟ ਦੇ ਵਿੱਚ ਜ਼ਰੂਰ ਰੱਖਿਓ ਠੀਕ ਆ ਜੇਕਰ ਸਾਡੇ ਇਧਰ ਕੋਈ ਬਾਹਰਲਾ ਬੰਦਾ ਹੁੰਦਾ ਜਾਂ ਰਾਤ ਸਾਡੇ ਕੋਲ ਰਹਿੰਦਾ ਨਾ ਉਸ ਬੰਦੇ ਨੂੰ ਬਾਥਰੂਮ ਬਹੁਤ ਜ਼ਿਆਦਾ ਹੁੰਦਾ ਸਾਡੇ ਇਧਰ ਪਾਣੀ ਪੀਣ ਨਾਲ ਠੀਕ ਆ ਕਾਫੀ ਬੰਦੇ ਆਏ ਤੇ ਉਹ ساری ਰਾਤ ਵਿਚਾਰੇ ਬਾਥਰੂਮ ਹੀ ਤੁਰੇ ਰਹੇ ਉਹ ਕਹਿੰਦੇ ਪਾਣੀ ਕਿੱਦਾਂ ਦਾ ਤੁਹਾਡੇ ਇਧਰ ਠੀਕ ਹੈ ਨਾ ਤੇ ਇਹ ਵੀ ਗੱਲ ਹੈਗੀ ਆ ਤੇ ਬਾਕੀ ਸੈੱਟ ਬੈਹ ਜਾਂਦੀ ਚੀਜ਼ ਜਿੱਥੇ ਦੇ ਏਰੀਆ ਦੇ ਹਿਸਾਬ ਨਾਲ ਜਿੱਦਾਂ ਤੁਸੀਂ ਰਹਿਣਾ ਹੈ ਜੈਸਾ ਦੇਸ਼ ਵੈਸਾ ਭੇਸ ਹੋ ਜਾਂਦਾ ਤੇ ਉਸ ਹਿਸਾਬ ਨਾਲ ਚੀਜ਼ ਸੈੱਟ ਬੈਠ ਜਾਂਦੀ ਆ ਕਬੂਤਰਾਂ ਨੂੰ ਵੀ ਕਿਤਨਾ ਕਿਤ ਸੈੱਟ ਬੈਠ ਜਾਂਦੀ ਆ ਪਰ ਜਦੋਂ ਅਸੀਂ ਨਵੇਂ-ਨਵੇਂ ਸ਼ੁਰੂ ਕਰਦੇ ਆ ਕੱਚਿਆਂ ਨੂੰ ਡੋਣਾ ਸ਼ੁਰੂ ਕਰਦੇ ਆ ਆਪਣੇ ਕਬੂਤਰ ਛੇਤੀ ਖੁੱਲਦੇ ਹਨ ਨੀਗੇ ਟਾਈਮ ਲੈਂਦੇ ਆ ਜਦੋਂ ਖੁੱਲ ਗਏ ਤੇ ਫੇਰ ਨਹੀਂ ਇਹ ਬਾਇਬਾਦੀ ਮੰਨਦੇ ਫੇਰ ਨਹੀਂ ਪਾਣੀ ਇਹਨਾਂ ਨੂੰ ਕੁਛ ਵੀ ਕਹਿੰਦਾ ਠੀਕ ਆ ਉਹ ਫੇਰ ਵੀ ਜਹਾ ਦੋ ਵਾਰ ਦ ਪਾਣੀ ਦਿੰਦੇ ਰਵਾਂਗੇ ਤੇ ਫੇਰ ਨੁਕਸਾਨ ਕਰਦਾ ਆ ਤੇ ਬਾਕੀ ਪੁੱਗਦਾ ਪੁੱਗਦਾ ਕੰਮ ਕਰੀਏ ਤੇ ਕੋਈ ਨੁਕਸਾਨ ਵਾਲਾ ਕੰਮ ਨਹੀਂ ਗਾ ਠੀਕ ਆ ਭਰਾਵੋ ਤੇ ਆ ਜੋ ਮੈਂ ਕਬੂਤਰਾਂ ਦਾ ਸ਼ੌਂਕ ਵੀ ਕਰਵਾਉਣਾ ਤੁਹਾਨੂੰ ਦੂਜੀ ਸਾਈਡ ਆ ਵੱਡੇ ਕਬੂਤਰ ਜਿਹੜੇ ਕਬੂਤਰਾਂ ਵਿੱਚੋਂ ਮੁੱਕ ਦੀ ਗੱਲ ਕਰੀਏ ਭਰਾਵੋ ਕੱਲੀ ਕਬੂਤਰबाजी ਨਹੀਂ ਸਿੱਖੀ ਅਸਲ ਜ਼ਿੰਦਗੀ ਦਾ ਸੱਚ ਵੀ ਇਹਨਾਂ ਤੋਂ ਲਿਆ ਆਇਆ ਬੜਾ ਕੁਝ ਸਿੱਖਿਆ ਕਬੂਤਰਾਂ ਦੇ ਵਿੱਚੋਂ ਮੁੱਕ ਦੀ ਗੱਲ ਕਰੀਏ ਤੇ ਠੀਕ ਆ ਕੱਲੇ ਕਬੂਤਰਾਂ ਦੀਆਂ ਗੱਲਾਂ ਸਿੱਖ ਕੇ ਕਬੂਤਰਾਂ ਤੇ ਨਹੀਂ ਲਾਤੀਆਂ ਆਪਣੇ ਵਿੱਚ ਵੀ ਕਿਤਨਾ ਕਿਤੇ ਬਦਲਾਅ ਕੀਤਾ ਇਹਨਾਂ ਤੋਂ ਸਿੱਖ ਕੇ ਮੁੱਕ ਦੀ ਗੱਲ ਤਾਂ ਵੱਡੀ ਇਹੀ ਕਰ ਲੈਣੇ ਆ ਕਿ ਸਭ ਤੋਂ ਪਹਿਲਾਂ ਤੇ ਪਾ ਮੇ ਦੁਸ਼ਮਣ ਵੀ ਹੋਵੇ ਆਪਾਂ ਇਲਾਜ ਤੋਂ ਕਦੇ ਵੀ ਨਾ ਨਹੀਂ ਕੀਤੀ ਜੋ ਮਰਜ਼ੀ ਵੀ ਪੁੱਛ ਲਵੇ ਕਬੂਤਰਾਂ ਦੇ ਬਾਰੇ ਠੀਕ ਆ ਹਾਂ ਕਈਆਂ ਭਰਾਵਾਂ ਦੇ ਫੋਨ ਨਹੀਂ ਚੁੱਕੇ ਜਾਂਦੇ ਕਿਉਂਕਿ ਆਪ ਵੀ ਕਬੂਤਰ ਡਾਈਦੇ ਆ ਤੇ ਨਹੀਂ ਕਦੀ ਕਿਤੇ ਚੁੱਕਿਆ ਜਾਂਦਾ ਫੋਨ ਉਹਦੇ ਵਾਸਤੇ ਮਾਫੀ ਆ ਭਰਾਵਾਂ ਨੂੰ ਆ ਵੀ ਆਪਣਾ ਕਾਲਾ ਚੀਨਾ ਪੱਠਾ ਇਹਦਾ ਭਰਾ ਹੈ ਜਿਹੜਾ ਬਾਜੀ ਵਿੱਚ ਛੱਡਣ ਬਾਰੇ ਸੋਚਦੇ ਆ ਇਹ ਵੀ ਹੁਣ ਸਾਰ ਹੋਇਆ ਜਾ ਕੇ ਉਹ ਆਪਾਂ ਨੇ ਪੱਟਿਆ ਨਹੀਂ ਸੀਗਾ ਇਹਨੂੰ ਆਪਾਂ ਨੇ ਪੱਟ ਲਿਆ ਬਿਜਲੇ ਪੱਟਲੇ ਸੀ ਇਹਦੇ ਕਬੂਤਰ ਨੇ ਆਪਣੇ ਆ ਵੀ ਕਬੂਤਰ ਆਪਣਾ ਬਹੁਤ ਸੋਹਣਾ ਉੱਡਿਆ ਆ ਕਿਨੂੰ ਡਾਵਾਗੇ ਹੰਨੇ ਰਾਜਾ ਬਣ ਗਿਆ ਆ ਕਾਫੀ ਮੌਸਮ ਖਰਾਬ ਹੋਣ ਕਰਕੇ ਤਰ ਸਾਰੇ ਚੰਗੇ ਅੱਗੋਂ ਕੋਸ਼ਿਸ਼ ਕਰਾਂਗੇ ਕੁਝ ਹਲਕੇ ਕਰਾਂਗੇ ਕਬੂਤਰ ਕਿਉਂਕਿ ਸਾਰੇ ਚੰਗੇ ਹੋਣ ਕਰਕੇ ਦੇਨ ਨੂੰ ਦਿਲ ਨਹੀਂ ਕਰਦਾ ਕਬੂਤਰਾਂ ਨੂੰ ਮਿਹਨਤ ਬਹੁਤ ਕੀਤੀ ਹੈ ਇਹਨਾਂ ਤੇ ਪਰ ਇਦਾਂ ਫੇਰ ਵਾਧੇ ਵੀ ਜਾਂਦੇ ਆ ਤੇ ਕੀਤਾ ਕੀ ਜਾਵੇ ਆ ਰੱਖ ਵੀ ਕਿੰਨੇ ਕੁ ਲੈਣੇ ਆ ਠੀਕ ਹੈ ਨਾ ਇੰਨੇ ਰੱਖੇ ਵੀ ਨਹੀਂ ਜਾਂਦੇ ਕਬੂਤਰ ਤੇ ਬਾਕੀ ਬੇਚਨ ਬਚਾਉਣ ਦੀ ਗੱਲ ਆ ਗਈ ਕਿਉਂਕਿ ਜੇ ਦੀ ਚੀਜ਼ ਆ ਭਰਾਵੋ ਵੇਚ ਸਕਦਾ ਕੁਛ ਭਰਾ ਅੱਜ ਤੱਕ ਕਬੂਤਰ ਵੇਚਦੇ ਆ ਤੇ ਉਹਨਾਂ ਬਾਰੇ ਕਹਿੰਦੇ ਕਿ ਕਬੂਤਰਾਂ ਦੀ ਕਮਾਈ ਖਾਂਦੇ ਆ ਮੁੱਕ ਦੀ ਗੱਲ ਦੱਸਾਂ ਭਰਾਵੋ ਅੱਜ ਮੇਰੇ 10 ਦਿਨ ਹੋ ਗਏ ਦੁਕਾਨ ਬੰਦ ਨੂੰ ਠੀਕ ਆ 10 ਦਿਨ ਹੋ ਗਏ ਦੁਕਾਨ ਬੰਦੀ ਆ ਕਬੂਤਰ ਡੋਨਾਂ ਆ ਜਿੰਨਾ ਚਿਰ ਵੇਂਦੇ ਨਹੀਂ ਗੇ ਠੀਕ ਆ ਉਹਨਾਂ ਚਿਰ ਦੁਕਾਨ ਤੇ ਜਾਣ ਜੋਗਾ ਹੀ ਨਹੀਂ ਗਾ ਦੁਕਾਨ ਤੇ ਕੰਮ ਕਰਨ ਦਾ ਫਾਇਦਾ ਸਵੇਰੇ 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 ਕਬੂਤਰ ਡਾਏ ਹੁੰਦੇ ਆ ਹੁਣ ਹੈਗਾ ਬੰਦਾ ਮੈਂ ਕੱਲਾ ਹੁਣ ਕੀਤਾ ਕੀ ਜਾਵੇ ਠੀਕ ਹੈ ਤੇ ਹੁਣ ਜੇ ਸਮਾਂ ਇਹਨਾ ਪਿੱਛੇ ਖਰਾਬ ਕਰਦੇ ਆ ਤੇ ਜੇਕਰ ਇਹਨਾ ਵਿੱਚੋਂ ਕੋਈ ਪੈਸਾ ਲੱਭਦਾ ਆ ਤੇ ਉਹ ਇਕੱਠਾ ਵੀ ਕਰਨਾ ਪੈਂਦਾ ਆ ਠੀਕ ਹੈ ਨਾ ਸਾਰਾ ਕੰਮ ਕਾਰ ਛੱਡ ਕੇ ਕਬੂਤਰਾਂ ਦਿਵਾਲੇ ਰਹਿਣਾ ਤੇ ਜੇਕਰ ਕੋਈ ਫਿਰ ਵੇਚਦਾ ਆ ਤੇ ਵੇਚ ਦੇਈਦਾ ਆ ਠੀਕ ਆ ਤੇ ਇਹ ਤੋਂ ਮੈਨੂੰ ਲੱਗਦਾ ਕਿਸੇ ਨੂੰ ਦਿੱਕਤ ਨਹੀਂ ਹੋਣੀ ਚਾਹੀਦੀ ਵੱਡੇ ਵੱਡੇ ਖਡਾਰੀ ਕਬੂਤਰ ਵੇਚਦੇ ਆ ਪਰ ਉਹ ਆਪਣਾ ਨਾਮ ਨਹੀਂ ਮੋਰੇ ਲੈ ਕੇ ਆਉਂਦੇ ਉਹਨੇ ਚੇਲੇ ਚਾਪਟੇ ਰੱਖੇ ਆ ਫਲਾਨੇ ਵਾਲੇ ਤਾਂ ਫਲਾਨੇ ਵਾਲੇ ਆ ਉਹ ਇਦਾਂ ਕਰਕੇ ਕਬੂਤਰ ਬਕਾਬ ਬਕੂ ਲੈਂਦੇ ਆ ਠੀਕ ਆ ਜੀ ਜੇ ਇਹਨਾਂ ਨੇ ਲੱਖਾਂ ਦੀਆਂ ਬਾਜ਼ੀਆਂ ਜਿੱਤੀਆਂ ਉਹ ਵੀ ਕਬੂਤਰ ਵੇਚਦੇ ਆ ਉਹਨਾਂ ਦਾ ਰੇਟ ਵੀ ਹਾਈ ਫਾਈ ਆ ਤੇ ਆਪਾਂ ਨੇ ਤਾਂ ਭਰਾਵੋ ਇਹੀ ਸਿੱਖਿਆ ਆ ਕਿ ਆਪਾਂ ਨੇ ਸਮਾਂ ਗੱਲਿਆ ਕਬੂਤਰਾਂ ਦੇ ਵਿੱਚ ਠੀਕ ਆ ਕਿ ਆਪਾਂ ਨੂੰ ਜੇ ਕੁਝ ਬਚਦਾ ਨਜ਼ਰ ਹੁੰਦਾ ਤੇ ਆਪਾਂ ਤਾਂ ਵੇਚੀਦੇ ਆ ਕਿ 1 ਮਿੰਟ ਵੀ ਹੁਣ ਆਪਣਾ ਕੰਮ ਵੀ ਖਰਾਬ ਕਰੀ ਦੇਣਾ ਪਿੱਛੇ ਸਾਰਾ ਠੀਕ ਹੈ ਨਾ ਮਾਰਕੀਟ ਦੇ ਉੱਪਰ ਵੀ ਪ੍ਰਭਾਵ ਪੈਂਦਾ ਆ ਇਹ ਚੀਜ਼ ਦਾ ਫਿਰ ਇੰਨੀ ਹੈ ਨਾ ਪਿੱਛੇ ਮਿਹਨਤ ਕੀਤੀ ਆ ਪੂਰਾ ਸਿਆਲ ਕੀਤੀ ਆ ਤੇ ਜੇਕਰ ਮੈਂ ਹੁਣ ਦੇ ਟਾਈਮ 'ਚ ਇਹਨਾਂ ਤੇ ਮਿਹਨਤ ਨਹੀਂ ਕਰਦਾ ਥੋੜੀ ਤੇ ਫਿਰ ਉਹ ਮੇਰੀ ਜਿਆਦਾ ਕੀਤੀ ਵੀ ਬੇਕਾਰ ਹੋ ਜਾਂਦੀ ਆ ਠੀਕ ਹੈ ਨਾ ਹੁਣ ਅੱਗੇ ਜਾਣ ਵਾਸਤੇ ਵੀ ਰਸਤਾ ਓਨਾ ਕੀ ਮੰਜ਼ਿਲ ਤੱਕ ਤੈਅ ਕਰਨਾ ਪੈਣਾ ਹੈ ਜਿੰਨਾ ਪਿਛੇ ਰਹਿ ਗਿਆ ਆ ਪਿਛੇ ਘਰ ਕੇ ਆਇਆ ਤੈ ਤੇ ਜੇਕਰ ਮੈਂ ਪਿੱਛੇ ਨੂੰ ਮੁੜ ਜਾਂਦਾ ਆ ਤਾਂ ਫਿਰ ਓਨਾ ਹੀ ਵਾਪਸ ਆਉਣਾ ਪੈਣਾ ਇਸ ਕਰਕੇ ਮੈਂ ਸੋਚਦਾ ਆ ਕਿ ਮੈਨੂੰ ਅੱਗੇ ਨੂੰ ਜਾਣਾ ਚਾਹੀਦਾ ਠੀਕ ਆ ਤੇ ਤਾਂ ਕਰਕੇ ਹੁਣ ਮਿਹਨਤ ਜਾਰੀ ਆ ਤੇ ਹੋਰ ਇਹਨਾਂ ਸਿਰੋਂ ਆਪਣੇ ਕੋਠੀ ਤੇ ਪਾਉਣੀ ਨਹੀਂ ਗਈ ਠੀਕ ਹੈ ਨਾ ਬਾਕੀ ਜਿਹੜਾ ਆਪਣਾ ਸਮਾਂ ਖਰਾਬ ਹੁੰਦਾ ਆ ਉਹਦਾ ਲੈਣ ਦੇਣ ਮੁੜ ਜਾਵੇ ਕਰੇ ਤੇ ਬਸ ਠੀਕ ਠਾਕ ਆ ਸ਼ੌਕ ਬਣਿਆ ਰਹਿੰਦਾ ਆ ਘਰ ਦੇ ਉੱਪਰ ਬਜੰਨੀ ਪੈਂਦਾ ਤੇ ਮੁੱਕ ਦੀ ਗੱਲ ਇਹ ਹੀ ਆ ਕਿ ਜੇ ਆਪਾਂ ਇਹਦੇ ਕਮਾਈ ਦੀ ਗੱਲ ਕਰੀਏ ਨਾ ਤੇ ਲਾਈਦੇ ਪਤਾ ਨਹੀਂ ਕਿੰਨੇ ਆ ਕੋਲੋਂ ਪਤਾ ਨਹੀਂ ਕਿੰਨੇ ਲਾਈਦੇ ਆ ਠੀਕ ਹੈ ਨਾ ਕੋਲੋਂ ਲਾ ਕੇ ਵੀ ਗੁਜ਼ਾਰਾ ਕਰਦੇ ਪਏ ਆ ਕਬੂਤਰਾਂ ਦੇ ਵਿੱਚੋਂ ਕੋਲੋਂ ਪੈਸੇ ਖਰਚ-ਖਰਚ ਕੇ ਖਰਚ-ਖਰਚ ਕੇ ਇਹਨਾਂ ਦਾ ਸਾਰਾ ਕੁਝ ਪੂਰਾ ਕਰੀਦਾ ਆ ਠੀਕ ਹੈ ਨਾ ਜੇ ਕਦੀ ਕਿਤੇ ਇਹ ਸਾਡੀ ਮਦਦ ਕਰ ਦਿੰਦੇ ਆ ਤੇ ਇਹਦੇ ਵਿੱਚ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਆ ਆਪਣਾ ਗਲਤ ਕੀਤਾ ਆ ਠੀਕ ਆ ਭਰਾਵੋ ਜਿਹੜੇ ਭਰਾ ਦੇ ਕਬੂਤਰ ਵੇਚਦੇ ਆ ਉਹ ਵੇਚ ਸਕਦਾ ਆ ਤੇ ਆਪਣੀ ਚੀਜ਼ ਆ ਭਾਈ ਸਾਰਿਆਂ ਦੀ ਹਨਾ ਤੇ ਆ ਆ ਭਰਾਵੋ ਆਪਣੇ ਕਬੂਤਰ ਤੇ ਮੇਰੇ ਵੀਰ ਭਰਾ ਕਰ ਲਿਓ ਸ਼ੌਂਕ ਤੇ ਦੱਸਿਓ ਵੀਡੀਓ ਕਿਦਾਂ ਲੱਗੀ ਆ ਸ਼ੇਅਰ ਜਰੂਰ ਕਰ ਦਿਓ ਤੇ ਆਪਣਾ ਚੈਨਲ ਜਿਹੜਾ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਭਰਾਵੋ ਠੀਕ ਆ ਹੁਣ ਕੱਲ ਨੂੰ ਉਡਾਵਾਂਗੇ ਕਬੂਤਰ ਦੇਖਦੇ ਆ ਕੱਲ ਕੀ ਰਿਜ਼ਲਟ ਦਿੰਦੇ ਆ ਆ ਕਬੂਤਰ ਆਪਣੇ ਕੋਲ ਮੈਂ ਦੱਸ ਦੇਣਾ ਚਾਹੁੰਨਾ 20 ਸਾਲ 22 ਸਾਲ ਪੁਰਾਣਾ ਆ ਉਹਦਾ ਇੱਕ ਬੱਚਾ ਨਿਕਲਿਆ ਆਪਣੇ ਕੋਲ ਅੰਨੀਲੀ ਬੂਛਾ ਵਾਲਾ ਇਹ ਬਾਪ ਉੱਪਰ ਗਿਆ ਆ ਪਰ ਪੂਸ਼ੇ ਦੀ ਗਈ ਮਾਂ ਤੇ 12 ਪਰ ਬਾਪ ਦੇ 14 ਜਿਹੜਾ ਮਾਂ ਤੇ ਬੱਚਾ ਗਿਆ ਆ ਉਹਦੇ ਪੂਸ਼ ਵਿੱਚ ਪਰ 14 ਆ ਉਹਦੀ ਪੂਸ਼ ਬਾਪ ਤੇ ਤੁਰ ਗਈ ਆ ਤੇ ਹੁਣ ਕਹਿੰਦਾ ਪਾਵਕ ਇਹ ਬਾਪ ਉੱਪਰ ਜਾਦਾ ਆ ਭਾਵੇਂ ਪਾਰੇ ਦੇ 12 ਹੀ ਆ ਠੀਕ ਹੈ ਨਾ ਤੇ ਇੰਨੀ ਜਿਆਦਾ ਮਿਹਨਤ ਹੁੰਦੀ ਸਿਰਫ ਦੋ ਬੱਚੇ ਆ ਕੋਲੇ ਵਾਲੇ ਤੇ ਇਹ ਵੀ ਥੋੜਾ ਪਿੱਛੇ ਸਿਆਲ ਜ ਸੁੱਕੇ ਵਿੱਚ ਸੀਗਾ ਕਿਉਂਕਿ ਕਬੂਤਰ ਦੇ ਵਿੱਚ ਉਹਨਾਂ ਸਬਰਮ ਹੈ ਨਹੀਂ ਸੀ ਉਹਨੀ ਤਾਕਤ ਹੈ ਨਹੀਂ ਸੀ ਜਿਹਦੇ ਕਰਕੇ ਥੋੜਾ ਜਿਹਾ ਕਮਜ਼ੋਰ ਭੜਿਆ ਬੱਚਾ ਤੇ ਪਤਾ ਨਹੀਂ ਆਉਣ ਵਾਲੇ ਸਮੇਂ 'ਚ ਵੀ ਇਹ ਚੋਹ ਵਾਲੀ ਗੱਲਬਾਤ ਬਣਨੀ ਕਿ ਨਹੀਂ ਬਣਨੀ ਆਪਣੀ ਕੋਸ਼ਿਸ਼ ਹੈ ਕਿ ਗੱਲਬਾਤ ਬਣ ਜਾਵੇ ਖਰਾਕ ਦੇ ਸਿਰ ਤੇ ਤੇ ਬਾਕੀ ਦੇਖਦੇ ਹਾਂ ਤੇ ਚੰਗਾ ਭਰਾਵੋ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ